ਕੈਂਪ ਹਨੂੰਮਾਨਗੜ੍ਹੀ ਦੇ ਵਿੱਚ ਲਾਇਆ ਗਿਆ, ਉਸ ਸੰਬੰਧ ਵਿੱਚ ਜਾਣਕਾਰੀ ਦਈਓ।
ਹਾਂਜੀ, ਅ, ਮੈਂ ਜੀ ਸਭ ਤੋਂ ਪਹਿਲੇ ਤਾਂ ਜੀ ਹਨੂੰਮਾਨਗੜ੍ਹੀ ਮੰਦਿਰ ਦੀ ਪ੍ਰਬੰਧਕ ਕਮੇਟੀ ਤੇ ਫਗਵਾੜਾ ਦੇ ਮੇਅਰ ਖੋਸਲਾ ਸਾਹਿਬ, ਡਾਕਟਰ ਜੋਗਿੰਦਰਪਾਲ ਜੀ ਤੇ ਹੋਰ ਜਿਹੜੇ ਵੀ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਾਨੂੰ ਸੰਜੀਵਨੀ ਹਸਪੀਟਲ ਜਲੰਧਰ ਨੂੰ ਇੱਕ ਮੌਕਾ ਦਿੱਤਾ ਕਿ ਅਸੀਂ ਫਗਵਾੜੇ ਦੇ ਵਾਸੀਆਂ ਦੀ ਸੇਵਾ ਕਰ ਸਕੀਏ। ਔਰ ਹਨੂੰਮਾਨ ਜੀ ਦੀ ਹਾਜ਼ਰੀ ਦੇ ਵਿੱਚ ਅਸੀਂ ਅੱਜ ਇੱਥੇ ਕੈਂਪ ਲਗਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਹੱਡੀਆਂ ਦੇ, ਜੋੜਾਂ ਦੇ ਦੀ ਬਿਮਾਰੀਆਂ ਦੇ ਵਿੱਚ ਅਸੀਂ ਬੋਨ ਮਾਸ ਡੈਂਸਿਟੀ ਦਾ ਜਿਹੜਾ ਟੈਸਟ ਹੈ ਉਹ ਫ੍ਰੀ ਕੀਤਾ ਜਾਏਗਾ।
ਆ ਜਾਓ ਮਹਾਰਾਜ, ਆ ਜਾਓ। ਆ ਜਾਓ।
ਬਾਕੀ ਮਰੀਜ਼ਾਂ ਦੇ ਕੁਝ ਹੋਰ ਟੈਸਟ ਬਲੱਡ ਦੇ ਜਿਹੜੇ ਫ੍ਰੀ ਕੀਤੇ ਜਾਣਗੇ ਤੇ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ। ਇਹਦੇ ਨਾਲ ਨਾਲ ਮੇਰੇ ਨਾਲ ਡਾਕਟਰ ਅਨੂ ਸ਼ਰਮਾ, ਜਿਹੜੇ ਨਿਊਰੋ ਅਤੇ ਸਾਈਕੈਟ੍ਰਿਕ ਸਪੈਸ਼ਲਿਸਟ ਨੇ, ਉਹ ਵੀ ਮਰੀਜ਼ਾਂ ਦੀ ਦੇਖਭਾਲ ਕਰਨਗੇ, ਮਰੀਜ਼ਾਂ ਦੀ ਜਾਂਚ ਕਰਨਗੇ ਤੇ ਡਾਕਟਰ ਗੀਤਾ ਡਿਗਰਾ, ਜਿਹੜੇ ਕਿ ਗਾਇਨੀ ਅਤੇ ਆਈਵੀਐਫ ਦੇ ਸਪੈਸ਼ਲਿਸਟ ਨੇ, ਉਹ ਵੀ ਪੇਸ਼ੈਂਟਸ ਦਾ ਐਗਜ਼ਾਮੀਨੇਸ਼ਨ ਕਰਨਗੇ ਤੇ ਡਾਕਟਰ ਅਭਿਸ਼ੇਕ, ਜਿਹੜੇ ਮੈਡੀਕਲ ਸਪੈਸ਼ਲਿਸਟ ਨੇ, ਉਹ ਵੀ ਪੇਸ਼ੈਂਟ ਦਾ ਐਗਜ਼ਾਮੀਨੇਸ਼ਨ ਕਰਨਗੇ ਤੇ ਉਹਨਾਂ ਨੂੰ ਮੁਫਤ ਸਲਾਹ ਦੇਣਗੇ। ਇਸ ਤੋਂ ਇਲਾਵਾ ਜੋ ਅਸੀਂ ਇੱਥੇ ਸੇਵਾਵਾਂ ਦੇ ਰਹੇ ਹਾਂ ਅੱਜ, ਬਿਲਕੁਲ ਮੁਫਤ ਹੈਗੀਆਂ ਨੇ। ਤੇ ਇਸ ਤੋਂ ਇਲਾਵਾ ਕਿਸੇ ਮਰੀਜ਼ ਨੂੰ ਅਗਰ ਕੋਈ ਲੰਬੇ ਇਲਾਜ ਦੀ ਲੋੜ ਪੈਂਦੀ ਹੈ ਜਾਂ ਕਿਸੇ ਆਪਰੇਸ਼ਨ ਦੀ ਲੋੜ ਪੈਂਦੀ ਹੈ, ਤੇ ਉਹ ਅਸੀਂ ਮਾਰਕੀਟ ਤੋਂ ਅੱਧੇ ਰੇਟਾਂ 'ਤੇ ਕੀਤਾ ਜਾਏਗਾ। ਮੈਂ ਫਿਰ ਤੋਂ ਇੱਕ ਵਾਰ ਧੰਨਵਾਦ ਕਰਦਾ ਜੀ ਸਾਰਿਆਂ ਦਾ। Thank you.
ਅੱਜ ਹਰੀ ਪ੍ਰਿਆ ਆਸਥਾ ਸੰਸਥਾ ਵੱਲੋਂ ਇੱਕ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਆ। ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਆ ਔਰ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ। ਉਹ 'ਚ ਫ੍ਰੀ ਮੈਡੀਸਨ ਵੀ ਦਿੱਤੀਆਂ ਜਾ ਰਹੀਆਂ ਆ। ਇਹ ਬੱਚਿਆਂ ਦੀ ਬਹੁਤ ਅੱਛੀ ਮਿਹਨਤ ਹੈ, ਜ਼ਿੰਦਗੀ 'ਚ ਇੱਕ ਅੱਛਾ ਰਸਤਾ ਅਪਣਾ ਰਹੇ ਆ ਸੇਵਾ ਦਾ। ਪਰਮਾਤਮਾ ਇਹਨਾਂ ਤੇ ਇੰਨੀ ਕਿਰਪਾ ਕਰੇ ਕਿ ਇੱਦਾਂ ਹੀ ਸਾਰਿਆਂ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਧੇ ਜੀ। ਹਰੀ ਪ੍ਰਿਆ ਆਸਥਾ ਸੰਸਥਾ ਦੀ ਇੱਕ ਸਦੱਸਿਆ ਹੋਣ ਦੇ ਨਾਤੇ ਅੱਜ ਅਸੀਂ ਕੈਂਪ ਆਰਗੇਨਾਈਜ਼ ਕੀਤਾ ਸੀ, ਮੈਡੀਕਲ ਕੈਂਪ ਤੇ ਬਲੱਡ ਡੋਨੇਸ਼ਨ ਕੈਂਪ। ਅੱਜ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਲੋਕ ਜਿਹੜੇ ਆ ਆਪਣੀ ਸਿਹਤ ਲਈ ਇੰਨੇ ਜਾਗਰੂਕ ਹੋ ਗਏ ਆ, ਲੋਕੀ ਹੁੰਮ ਹੁਮਾ ਕੇ ਆ ਰਹੇ ਆ ਆਪਣੇ ਇਲਾਜ ਵਾਸਤੇ। ਬੜੀ ਖੁਸ਼ੀ ਹੁੰਦੀ ਆ ਕਿ ਅਸੀਂ ਸ਼ਹਿਰ ਦੀ ਉੱਨਤੀ ਵਾਸਤੇ ਜੋ ਹੋ ਸਕਦਾ ਉਹ ਪ੍ਰਭੂ ਕਿਰਪਾ ਦੇ ਨਾਲ ਕਰ ਰਹੇ। ਇੱਕ ਛੋਟਾ ਜਿਹਾ ਉਪਰਾਲਾ ਸੀਗਾ, ਲੋਕਾਂ ਨੇ ਬਹੁਤ ਸਹਿਯੋਗ ਦਿੱਤਾ। ਮੈਂ ਸਾਰੇ ਫਗਵਾੜਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਇਸੇ ਤਰ੍ਹਾਂ ਜਿਹੜੀ ਸਾਡੀ ਸੰਸਥਾ ਆ, ਹਰੀਪ੍ਰਿਆ ਆਸਥਾ ਸੰਸਥਾ, ਇਹ ਤੁਹਾਡੀ ਸੰਸਥਾ ਆ ਜਿਹੜੀ ਕਿ ਹਰ ਵੇਲੇ ਸੇਵਾ ਦੇ ਵਿੱਚ ਹਾਜ਼ਰ ਹੈ। ਤੁਸੀਂ ਸਾਨੂੰ ਇੱਦਾਂ ਹੀ ਮੌਕੇ ਦਿੰਦੇ ਰਹੋ ਤੇ ਅਸੀਂ ਸ਼ਹਿਰ ਦੀ ਉੱਨਤੀ ਦੇ ਹੋਰ ਵੀ ਜਿਹੜੇ ਅਵਸਰ ਆ ਉਹ ਇੱਦਾਂ ਹੀ ਲਿਆਂਦੇ ਰਹੀਏ ਤੇ ਇੱਦਾਂ ਹੀ ਜਿਹੜੇ ਕਾਰਜ ਆ ਉਹ ਪ੍ਰਭੂ ਕਿਰਪਾ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪੂਰੇ ਕਰਦੇ ਰਹੀਏ। ਜੈ ਸ਼੍ਰੀ ਰਾਧੇ ਜੀ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ। ਸਾਡੇ ਭਾਈ ਸਾਹਿਬ ਨਿਤਿਨ ਚੱਡਾ ਜੀ, ਭਾਬੀ ਜੀ, ਸ਼ਿਲਪਾ ਭਾਬੀ ਜੀ ਨੇ ਅੱਜ ਬਹੁਤ ਹੀ ਅੱਛਾ ਉਪਰਾਲਾ ਕਰਕੇ ਕਿ ਮੈਡੀਕਲ ਕੈਂਪ ਦਾ, ਜਿਹਦੇ ਵਿੱਚ ਕਿ ਜਿਹੜੇ ਲੋਕ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਦੇ ਲਈ ਇੱਕ ਬਹੁਤ ਹੀ ਅੱਛਾ ਕੰਮ ਕੀਤਾ। ਹਰੀਪ੍ਰਿਆ ਸੰਸਥਾ ਦੇ ਵੱਲੋਂ ਅੱਜ ਮੈਡੀਕਲ ਕੈਂਪ ਲਗਵਾਇਆ ਗਿਆ। ਐਦਾਂ ਦੇ ਅੱਛੇ ਕਾਰਜ ਸਮਾਜ ਸੇਵਾ ਦੇ ਕਰਨੇ ਚਾਹੀਦੇ ਆ ਤੇ ਬਹੁਤ ਹੀ ਖੁਸ਼ੀ ਹੋ ਰਹੀ ਅੱਜ ਮਨ ਨੂੰ ਇਹ ਸਾਰਾ ਦੇਖ ਕੇ। ਜੈ।